ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਦਿਆਂ ਅੱਜ ਦੂਜਾ ਅਮਰੀਕੀ ਜਹਾਜ਼ 119 ਭਾਰਤੀਆਂ ਨੂੰ ਲੈ ਕੇ ਆ ਰਿਹਾ ਹੈ, ਜਿਸ ਵਿੱਚ 67 ਪੰਜਾਬੀ ਭਾਰਤੀਆਂ ਵਿੱਚੋਂ ਇੱਕ ਨੌਜਵਾਨ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਭੁੱਲਰ ਦਾ ਹੈ। ਇਸ ਸੰਬੰਧੀ ਅੱਜ ਡਿਪੋਰਟ ਹੋ ਕੇ ਆ ਰਹੇ ਨੌਜਵਾਨ ਗੁਰਜਿੰਦਰ ਸਿੰਘ ਦੀ ਵਿਧਵਾ ਮਾਤਾ ਬਲਵਿੰਦਰ ਕੌਰ ਨੇ ਭਰੇ ਮਨ ਨਾਲ ਦੱਸਿਆ ਕਿ ਉਸਦੇ ਪਤੀ ਦੀ 15 ਸਾਲ ਪਹਿਲਾਂ ਮੌਤ ਹੋ ਗਈ ਸੀ। ਉਹਨਾਂ ਦੀ 1 ਏਕੜ ਜ਼ਮੀਨ ਸੀ, ਜਿਸ ਨੂੰ ਵੇਚ ਕੇ ਉਹਨਾਂ ਨੇ ਇਕਲੌਤੇ ਪੁੱਤਰ ਗੁਰਜਿੰਦਰ ਸਿੰਘ ਹਰਿਆਣੇ ਦੇ ਏਜੰਟ ਰਾਹੀਂ 50 ਲੱਖ ਰੁਪਈਆ ਲਗਾ ਕੇ ਉਸ ਨੂੰ ਇੱਕ ਸਾਲ ਪਹਿਲਾਂ ਅਮਰੀਕਾ ਲਈ ਰਵਾਨਾ ਕੀਤਾ ਸੀ, ਪਰ ਏਜੰਟ ਨੇ ਉਸ ਨੂੰ 2 ਨੰਬਰ ਰਾਹੀਂ ਭੇਜਿਆ ਤੇ ਲੰਘੀ 28 ਜਨਵਰੀ ਨੂੰ ਮੈਕਸੀਕੋ ਦੇ ਬਾਰਡਰ ਪਾਰ ਕਰਾਉਂਦਿਆਂ ਹੋਇਆਂ ਉੱਥੋਂ ਦੀ ਪੁਲਿਸ ਨੇ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਸੀ। ਉਹਨਾਂ ਦੇ ਪਰਿਵਾਰ ਨੂੰ ਗੁਰਜੰਟ ਸਿੰਘ ਦੀ ਅਮਰੀਕਾ ਦੀ ਸਰਕਾਰ ਵੱਲੋਂ ਡਿਪੋਰਟ ਕਰਨ ਦੀ ਸੂਚਨਾ ਮਿਲਦੇ ਹੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਗੁਰਜਿੰਦਰ ਸਿੰਘ ਘਰ ਦੀ ਗਰੀਬੀ ਦੂਰ ਕਰਨ ਲਈ ਵਿਦੇਸ਼ ਗਿਆ ਸੀ। ਹੁਣ ਪਰਿਵਾਰ ਲੱਖਾਂ ਰੁਪਇਆਂ ਦਾ ਕਰਜ਼ਾ ਕਿੱਥੋਂ ਉਤਾਰੇਗਾ? ਉਸ ਦੀਆਂ ਦੋ ਭੈਣਾਂ ਵਿਆਹੁਣ ਵਾਲੀਆਂ ਹਨ। ਵਿਧਵਾ ਮਾਂ ਆਪਣੀ ਧੀਆਂ ਨੂੰ ਲੈ ਕੇ ਜੇਠ ਦੇ ਘਰ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰ ਰਹੀਆਂ ਹਨ। ਪਿੰਡ ਦੇ ਸਾਬਕਾ ਸਰਪੰਚ, ਬਲਾਕ ਪ੍ਰਧਾਨ ਦਵਿੰਦਰ ਸਿੰਘ ਭੁੱਲਰ ਨੇ ਸਰਕਾਰ ਕੋਲ ਮੰਗ ਕੀਤੀ ਕਿ ਗਰੀਬ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਜਾਵੇ, ਯੋਗਤਾ ਦੇ ਆਧਾਰ ਤੇ ਵਿਧਵਾ ਦੇ ਪੁੱਤਰ ਨੂੰ ਨੌਕਰੀ ਦਿੱਤੀ ਜਾਵੇ, ਏਜੰਟ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਸਿੰਘ ਜੀ।
ਹਾਂਜੀ, ਇਹ ਕੀ ਲੱਗਦੇ ਗੁਰਜਿੰਦਰ ਸਿੰਘ?
ਚਾਚੇ ਦਾ ਬੇਟਾ ਸਾਡਾ ਛੋਟੇ ਦਾ। ਹਾਂਜੀ।
ਕਦੋਂ ਕੁ ਦਾ ਗਿਆ ਹੈ?
ਇਹਨੂੰ ਸਾਲ ਹੋ ਗਿਆ ਜੀ ਗਏ ਨੂੰ।
ਅੱਛਾ।
ਹਾਂਜੀ।
ਤੇ ਮਤਲਬ ਕਿ ਕਿਸ ਤਰ੍ਹਾਂ, ਕਦੋਂ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ ਤੇ ਕਿਸ ਤਰ੍ਹਾਂ ਵੇਖਿਆ ਤੁਸੀਂ ਵੀ ਜਿਹੜੇ ਤੁਹਾਡੇ ਚਾਚੇ ਦਾ ਬੇਟਾ ਵਾ?
ਹਾਂਜੀ।
ਕੀ ਉਹਦੇ ਘਰ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇ?
ਘਰ ਦੇ ਹਾਲਾਤ ਵੇਖ ਲਓ ਤੁਸੀਂ, ਇਸ ਤਰ੍ਹਾਂ ਦੇ ਮਾੜੇ ਹੀ ਆ। ਮਾਂ ਨੇ ਵਿਚਾਰੀ ਨੇ ਪਾਲੇ ਸੀ ਔਖੇ ਸੌਖੇ। ਉਹਨਾਂ ਆਖਿਆ ਵੀ ਚੱਲ, ਉਹ ਮੁੰਡਾ ਮਗਰ ਏਜੰਟ ਨੇ ਲਾ ਲਿਆ, ਉਹਨੇ ਆਖਿਆ ਵੀ ਮੈਂ ਤੁਹਾਨੂੰ ਇੱਕ ਨੰਬਰ 'ਚ ਘੱਲੂੰ, ਤੇ ਜਾੜ ਪਜਾੜ ਕੇ ਉਹਨੇ ਰਾਹ 'ਚ ਰੱਖਿਆ ਕਈ ਚਿਰ, ਸਾਲ ਹੋ ਗਿਆ ਉਹਨੂੰ ਧੱਕੇ ਧੋੜੇ ਖਾਣ ਡਿਆ ਵਿਚਾਰਾ। ਤੇ ਜੇ ਹਾਰ ਕੇ ਲੰਘਿਆ ਹੀ ਲੰਘਿਆ ਤੇ ਉੱਧਰ ਪੁਲਿਸ ਦੇ ਕਾਬੂ ਆ ਗਿਆ, ਉਹਨਾਂ ਡਿਪੋਰਟ ਕਰਕੇ ਇਹਨੂੰ ਭੇਜਤਾ ਜੀ।
ਅੱਛਾ।
ਹਾਂਜੀ।
ਇਹ ਹੁਣ ਵਿਚਾਰੇ ਕਿੱਥੇ ਰਹਿੰਦੇ ਨੇ, ਤੁਹਾਡੀ ਚਾਚੀ ਜਾਂ?
ਇਹ ਸਾਡੇ ਵੱਲ ਹੀ ਰਹਿੰਦੇ, ਚਾਚਿਆਂ ਤਾਇਆਂ ਵੱਲ ਹੀ ਰਹਿੰਦੇ ਵਿਚਾਰੇ। ਉਹਦੇ ਜਦੋਂ ਚਲ ਗਿਆ ਤੇ ਸਾਡੇ ਵੱਲ ਹੀ ਰਹਿੰਦੇ ਨੇ ਮੁੜ ਕੇ। ਹਾਂਜੀ।
ਕਿੰਨੀਆਂ ਕੁ ਖੁਆਇਸ਼ਾਂ
ਇਹ ਤਾਂ ਭੈਣਾਂ ਦੇ ਆਂਦਾ ਸੀ ਵਿਆਹ ਕਰੂੰ, ਪਿਓ ਸਿਰ ਤੇ ਨਹੀਂ ਵਿਚਾਰਿਆਂ ਗਰੀਬੀ ਵੇਖੀ ਆ ਵੀ ਭੈਣਾਂ ਦੇ ਵਿਆਹ ਕਰਾਂਗੇ, ਚਲੋ ਘਰ ਬਾਰ ਬਣਾਵਾਂਗੇ, ਕਈ ਖੁਆਇਸ਼ਾਂ ਵਿਚਾਰੇ ਵੇਖੀਆਂ ਸੀ, ਪਰ ਇਹ ਰੱਬ ਨੂੰ ਜੋ ਮਨਜ਼ੂਰ ਸੀ, ਗਲਤ ਆ ਜੀ। ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਵੀ ਚਲੋ ਕੋਈ ਨੌਕਰੀ ਨਾਕਰੀ ਮਿਲੇ ਸਰਕਾਰੀ, ਕੋਈ ਸਰਕਾਰ ਮਦਦ ਕਰੇ ਵਿਚਾਰਿਆਂ ਦੀ, ਕੋਈ ਇਹਨਾਂ ਦਾ ਕੋਈ ਚੱਲੇ ਤੋਰਾ ਫੁਲਕਾ ਰੋਟੀ ਪਾਣੀ, ਤੇ ਕੁਝ ਜਾਂ ਉਹਨਾਂ ਦੇ ਪੈਸੇ ਵਾਪਸ ਕੀਤੇ ਜਾਣ ਸਰਕਾਰ ਨੂੰ ਆਹ ਵੇਖ ਕੇ ਵੀ ਇੰਨੇ ਪੈਸੇ ਵੀ ਲਾ ਲਏ, ਕੀ ਵਿਚਾਰੇ ਹੁਣ ਕਰਨਗੇ, ਇਹਨਾਂ ਦਾ ਕੋਈ ਸਹਾਰਾ ਨਹੀਂ ਕੋਈ ਹੈਗਾ। ਇਹੋ ਹੈ ਮੁੰਡਾ ਸੀ।
ਉਹ ਵੀ ਵਾਪਸ ਆ ਗਿਆ?
ਹਾਂਜੀ, ਉਹ ਵੀ ਵਾਪਸ ਆ ਗਿਆ।
ਬਲਵਿੰਦਰ ਕੌਰ।
ਕਿਹੜਾ ਪਿੰਡ?
ਭੁੱਲਰ।
ਇਹ ਕੀ ਲੱਗਦਾ ਗੁਰਵਿੰਦਰ ਸਿੰਘ, ਕੀ ਨਾਮ ਇਹਦਾ?
ਗੁਰਜਿੰਦਰ ਬੇਟਾ ਇਹਨਾਂ।
ਗੁਰਜਿੰਦਰ ਸਿੰਘ ਬੇਟਾ।
ਕਿੰਨਾ ਟਾਈਮ ਹੋ ਗਿਆ ਇਹਨੂੰ ਭੇਜੇ ਨੂੰ ਤੁਹਾਨੂੰ? ਕਿਹੜੇ ਦੇਸ਼ 'ਚ ਗਿਆ ਸੀ ਇੱਥੋਂ?
ਇੱਥੋਂ ਅਮਰੀਕਾ 'ਚ ਗਿਆ ਸੀ, ਸਾਲ ਕੁ ਹੋ ਗਿਆ ਘਰੋਂ ਗਏ ਨੂੰ।
ਅੱਛਾ।
ਹਾਂਜੀ, ਥੋੜ੍ਹੇ ਘੱਟ ਹੀ ਸਾਲ ਤੋਂ।
ਕਿੰਨੇ ਪੈਸੇ ਲੱਗੇ ਸੀ ਉੱਥੇ?
ਪੈਸੇ 50 ਕੁ ਨੂੰ ਉੱਪਰ ਹੀ ਗਿਆ ਜੀ ਹੁਣ ਤੱਕ।
ਤੁਹਾਡੀ ਉਹਨਾਂ ਨਾਲ ਕਦੋਂ ਦੀ ਗੱਲ ਹੋਈ ਹੈ?
ਸਾਡੀ ਗੱਲ ਹੋਈ ਮਹੀਨਾ ਕੁ ਹੋ ਗਿਆ ਗੱਲ ਹੋਈ।
ਮਹੀਨਾ ਹੋ ਗਿਆ ਜਦੋਂ ਕੀ ਕਹਿੰਦਾ ਮੈਨੂੰ ਪੁਲਿਸ ਨੇ ਫੜ ਲਿਆ ਜਾਂ ਕੀ ਆ?
ਹਾਂਜੀ, ਜਦੋਂ
ਨਹੀਂ, ਉਹਦੇ ਨਾਲ ਤਾਂ ਨਹੀਂ ਹੋਈ, ਇੱਦਾਂ ਹੀ ਸਾਨੂੰ ਸੁਣਨ ਚ ਆਇਆ ਵੀ ਉਹਨੂੰ ਪੁਲਿਸ ਨੇ।
ਅੱਛਾ, ਤੁਹਾਨੂੰ ਕਿਸੇ ਨੇ ਦੱਸਿਆ?
ਹਾਂਜੀ। ਸਾਨੂੰ ਇੱਦਾਂ ਹੀ ਦੱਸਿਆ, ਬਹੁਤੀ ਗੱਲ ਨਹੀਂ ਉੱਦਾਂ ਹੋਈ।
ਇਹ ਕਿੰਨੇ ਭਰਾ ਨੇ ਗੁਰਜਿੰਦਰ ਹੋਣੀ?
ਇੱਕ ਭਰਾ ਆ, ਦੋ ਭੈਣਾਂ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਪੈਸੇ ਲਾਏ ਛੋਟੇ ਹੁੰਦੇ ਨੇ?
ਪੈਸੇ 50 ਕੁ ਨੂੰ ਉੱਪਰ ਗਏ ਪਹਿਲਾਂ। ਪੈਸੇ ਇੱਦਾਂ ਹੀ ਕੁਛ ਪੈਲੀ ਵੇਚੀ, ਕੁਛ ਫੜ ਫੜਾ ਕੇ ਕਰਜ਼ਾ ਕੁਰਜ਼ਾ ਚੁੱਕ ਕੇ ਤੇ ਫਿਰ ਬਣਾਇਆ। ਘਰ 'ਚ ਗਰੀਬੀ ਹਿਸਾਬ ਨਾਲ ਕੋਈ ਆਮਦਨ ਕੋਈ ਹੈ ਨਹੀਂ, ਕੁਛ ਨਹੀਂ। ਹਾਂਜੀ, ਡੈਡੀ ਇਹਨਾਂ ਦੀ ਤਾਂ ਪਹਿਲਾਂ ਡੈਥ ਹੋ ਗਈ, 9 'ਚ ਹੋ ਗਈ ਹੈ।
ਅੱਛਾ ਜੀ।
ਹਾਂਜੀ, ਉਦੋਂ ਬਾਅਦ ਫਿਰ ਇੱਦਾਂ ਹੀ ਛੋਟੇ ਸੀ, ਇੱਦਾਂ ਹੀ ਪਾਲੇ ਪੂਲੇ, ਚਲੋ ਟਾਈਮ ਪਾਸ ਕੀਤਾ ਅਤੇ ਹੁਣ ਗਿਆ ਸੀ ਬਾਹਰ ਵੀ ਚਲੋ ਬਾਹਰ ਜਾਣਾ, ਚਲੋ ਭੈਣਾਂ ਦੇ ਵਿਆਹ ਵੀ ਕਰਨੇ ਆ, ਅਤੇ ਨਹੀਂ ਉਹ ਗੱਲ ਬਣੀ, ਫਿਰ ਉੱਧਰੋਂ ਹੁਣ ਵਾਪਸ ਅੱਜ ਉਹਨਾਂ ਭੇਜਤਾ।
ਘਰ ਦੀ ਹਾਲਤ ਦਾ?
ਘਰ ਦੀ ਹਾਲਤ ਤਾਂ ਮਾੜੀ ਹੈ ਨਾ।
ਸੋਚ ਬੋਲੀ।
ਹਾਂਜੀ, ਘਰ ਵੀ ਕਹਿੰਦਾ ਸੀ ਵੀ ਬਣਾਵਾਂਗੇ, ਫਿਰ ਬਾਅਦ 'ਚ ਨਾਲ ਭੈਣਾਂ ਦੇ ਵਿਆਹ ਕਰਾਂਗੇ। ਇਸ ਕਰਕੇ ਗਿਆ ਸੀ ਅਤੇ ਨਹੀਂ ਗੱਲ ਬਣੀ, ਫਿਰ ਉਹਨਾਂ ਵਾਪਸ ਭੇਜਤਾ ਉਹਨਾਂ ਨੇ।
ਤੁਹਾਨੂੰ ਇਹਦੇ ਬਾਰੇ ਕਦੋਂ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਅੱਜ ਹੀ ਵੈਸੇ ਪਤਾ ਲੱਗਾ ਜੇ। ਕੱਲ੍ਹ ਦਾ ਕਈ ਸਾਨੂੰ ਕਹਿੰਦੇ ਸੀ ਵੀ ਆਉਣ ਡਿਆ ਵਾਪਸ, ਪਰ ਸਾਨੂੰ ਨਹੀਂ ਸੀ ਪਤਾ, ਸਾਨੂੰ ਅੱਜ ਪਤਾ ਲੱਗਾ।
ਕਿੰਨਾ ਪੜ੍ਹਿਆ ਸੀ?
12 ਪੜ੍ਹਿਆ।
ਤੁਸੀਂ ਇਸ ਟਾਈਮ ਕਿੱਥੇ ਰਹਿੰਦੇ ਜੀ?
ਇਹਨਾਂ ਦੇ ਤਾਏ ਵਾਲੇ।
ਤੁਸੀਂ?
ਹਾਂਜੀ, ਇੱਕ 'ਚ ਕਹਿ ਕੇ ਦੋ 'ਚ ਭੇਜਿਆ ਉਹਨਾਂ ਨੇ। ਦੋ 'ਚ ਭੇਜ ਕੇ ਤੇ ਮੁੜ ਕੇ ਫਿਰ ਰਾਹ 'ਚ ਬੜਾ ਖਰਾਬ ਕੀਤਾ, ਰਾਹ 'ਚ ਬਹਾਵ ਛੱਡਿਆ, ਕਦੀ ਕਿਤੇ ਕਦੀ ਕਿਤੇ, ਜੰਗਲਾਂ ਰਾਹੀਂ ਵੀ ਗਏ ਫਿਰ।
ਕਿੰਨਾ ਟਾਈਮ ਹੋ ਗਿਆ ਇਹਨੂੰ ਉੱਥੇ ਅਮਰੀਕਾ ਪਹੁੰਚੇ ਨੂੰ?
27 ਤਰੀਕ ਨੂੰ ਉਪੜਿਆ ਏ।
ਇਹ ਕਦੋਂ ਦਾ ਤੁਰਿਆ ਇਹ? ਇੱਕ ਸਾਲ ਹੋ ਗਿਆ ਕਦੋਂ ਦਾ?
ਹਾਂਜੀ, ਹਾਂਜੀ, ਸਾਲ ਕੋਈ ਚੱਲਿਆ ਜੀ।
ਸਾਲ ਦਾ ਤੁਰਿਆ ਇੱਥੋਂ?
ਹਾਂਜੀ।
ਕਦੀ ਕਿਤੇ ਕਦੀ ਕਿਤੇ।
ਹਾਂਜੀ, ਹਾਂਜੀ। ਮੰਗ ਅਸੀਂ ਆਹੁੰਦੇ ਵੀ ਕੋਈ ਚਾਹੇ ਨੌਕਰੀ ਮਿਲ ਜੇ ਕੋਈ ਬੱਚੇ ਨੂੰ, ਚਾਹੇ ਕੋਈ ਪੈਸੇ ਪੂਸੇ ਜਿਹੜੇ ਕੋਈ ਵਾਪਸ ਕਰਨ।
ਗੁਰਪਿੰਦਰ ਕੌਰ।
ਇਹ ਕੀ ਲੱਗਦੇ ਗੁਰਪਿੰਦਰ ਸਿੰਘ ਤੁਹਾਡੇ?
ਮੇਰਾ ਗੁਰਜਿੰਦਰ ਭਰਾ ਸੀਗਾ।
ਹਾਂਜੀ।
ਹਾਂਜੀ।
ਤੇ ਕਦੋਂ ਕੁ ਦਾ ਗਿਆ ਬਾਹਰ ਤੇ ਕੀ
ਇਹਨੂੰ ਸਾਲ ਹੋ ਚੱਲਿਆ ਜੇ, ਰਸਤੇ 'ਚ ਹੀ ਭਟਕਦਾ ਰਿਹਾ। ਏਜੰਟਾਂ ਨੇ ਕਿਹਾ ਸੀ ਵੀ ਇੱਕ ਨੰਬਰ 'ਚ ਭੇਜਾਂਗੇ, ਪਰ ਉਹਨਾਂ ਨੇ ਦੋ ਨੰਬਰ 'ਚ ਹੀ ਭੇਜਿਆ ਤੇ ਰਸਤੇ 'ਚ ਹੀ ਸਾਲ ਲੱਗ ਗਿਆ ਇਹਨੂੰ।
ਅੱਛਾ ਜੀ।
ਅਸੀਂ ਤਾਂ ਸੋਚਿਆ ਸੀ ਵੀ ਚਲੋ ਜਾਊਗਾ, ਕਮਾਈ ਕਰੂਗਾ, ਘਰ ਦੇ ਹਾਲਾਤ ਵਧੀਆ ਹੋ ਜੂਗੇ, ਪਰ ਹੁਣ ਪਤਾ ਲੱਗਿਆ ਵੀ ਉਹ ਵਾਪਸ ਹੀ ਆ ਰਿਹਾ। ਹਾਂਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਤੁਹਾਡੀ ਗੱਲ ਹੋਈ ਨੂੰ, ਤੁਹਾਡੇ ਭਰਾ ਨਾਲ?
ਸਾਨੂੰ ਤੇ ਮਹੀਨਾ ਕੁ ਹੋਈ ਚੱਲਿਆ ਗੱਲ ਹੋਈ ਨੂੰ ਉਹਦੇ ਨਾਲ।
ਅੱਛਾ, ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ?
ਨਹੀਂ, ਕੋਈ ਗੱਲ ਨਹੀਂ ਹੋਈ ਜੀ।
ਤੇ ਅੱਜ ਜੇ ਮਤਲਬ ਕਿ ਜਦੋਂ ਤੁਹਾਨੂੰ ਪਤਾ ਲੱਗਿਆ, ਕਿਸ ਤਰ੍ਹਾਂ ਲੱਗਾ ਜਦੋਂ?
ਇੱਦਾਂ ਹੀ ਇਨਕੁਆਰੀ ਵਾਲੇ ਕੋਈ ਆਏ ਸੀ, ਉਹ ਕਹਿੰਦੇ ਵੀ ਵਾਪਸ ਆ ਰਿਹਾ ਤੁਹਾਡਾ ਬੇਟਾ ਇੱਥੇ ਵੀ।
ਤੇ ਫਿਰ ਕਿਸ ਤਰ੍ਹਾਂ ਮਨ ਦੇ ਵਿੱਚ ਕਿਸ ਤਰ੍ਹਾਂ ਕੀ ਖਿਆਲ ਆਇਆ ਉਸ ਟਾਈਮ, ਕੀ ਹੋਇਆ?
ਖਿਆਲ ਤੇ ਇਹੀ ਆ ਵੀ ਚਲੋ ਘਰ ਦੀ ਹਾਲਤ ਮਾੜੀ ਸੀ, ਹੁਣ ਕੁਛ ਸਰਕਾਰ ਸਾਡਾ ਵਧੀਆ ਕਰੇ, ਚਲੋ ਜਿਹੜਾ ਪੈਸਾ ਧੇਲਾ ਲੱਗਾ ਉਹ ਵਾਪਸ ਕਰੇ ਸਾਡਾ।
ਕਿੰਨੇ ਭੈਣ ਭਰਾ ਜੀ ਤੁਸੀਂ?
ਤਿੰਨ ਭੈਣ ਭਰਾ, ਦੋ ਭੈਣਾਂ ਤੇ ਇੱਕ ਭਰਾ ਹੈ।
ਹੂੰ।
ਤਿੰਨੇ ਅਜੇ ਵਿਆਹੁਣ ਵਾਲੇ ਜੇ।
ਤੇ ਡੈਡੀ ਤੁਹਾਡੇ ਦੀ ਡੈਥ ਹੋਈ ਨੂੰ ਕਦੋਂ ਹੋਈ?
ਹਾਂਜੀ, ਉਹ 2009 ਚ ਡੈਥ ਹੋਈ ਜੀ ਉਹਨਾਂ ਦੀ।
ਹਾਂਜੀ?
2009 ਵਿੱਚ ਡੈਥ ਹੋਈ ਉਹਨਾਂ ਦੀ।
ਨੌ ਦੀ ਹੋ ਗਈ?
ਹਾਂਜੀ, ਛੋਟੇ ਹੀ ਉਦੋਂ ਹੀ।
ਇਹ ਫਿਰ ਕਿਸ ਤਰ੍ਹਾਂ ਗਏ, ਕਿਸ ਹਿਸਾਬ ਨਾਲ ਭੇਜੇ, ਕਿੰਨੇ ਪੈਸੇ ਲੱਗੇ ਤੁਹਾਡੇ?
ਪੈਸੇ ਸਾਡੇ 50 ਕੁ ਲੱਖ ਰੁਪਇਆ ਲੱਗ ਗਿਆ ਜੇ।
ਹੂੰ।
ਜਿਹੜੀ ਥੋੜ੍ਹੀ ਬਹੁਤੀ ਜ਼ਮੀਨ ਸੀ ਉਹ ਵੀ ਵੇਚ ਦਿੱਤੀ ਜੇ।
ਹੂੰ।
ਕੁਛ ਕਰਜ਼ਾ ਚੁੱਕਿਆ ਇੱਧਰ ਉੱਧਰੋਂ ਫੜ ਕੇ ਤੇ ਪੈਸੇ ਕੀਤੇ ਹੀ ਹੈ।